ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਜੀ ਆਪਾਂ ਲੱਗੇ ਸੀ ਕਣਕ ਨੂੰ ਪਾਣੀ ਲਾਉਣ। ਆਪਾਂ ਤਾਂ ਕੀ ਲੱਗੇ ਸੀ, ਬਾਈ ਹੋਰੇ ਲਾਈ ਜਾਂਦੇ ਆ। ਨਹਿਰ ਆ ਗਈ ਅੱਧੀ, ਨਾ ਭਰਦੀ ਆ ਨਾ ਬੰਦ ਹੁੰਦੀ ਆ। ਇੱਧਰ ਆ ਗਈ ਸਰੋਂ, ਇਹਦੀ ਵੀ ਆਪਾਂ ਪਹਿਲਾਂ ਵੀਡੀਓ ਬਣਾ ਕੇ ਪਾਈ ਸੀਗੀ। ਕਾਫੀ ਅੱਛੀ ਕੁਆਲਿਟੀ ਹੈ ਸਰੋਂ ਦੀ। ਆਹ ਦੇਖੋ ਵੀ ਜੱਟ ਹੀ ਉਗਾਉਂਦੇ ਉਹ ਕਣਕਾਂ ਜਿਨ੍ਹਾਂ ਦੇ ਖਾਂਦੀ ਮੁਹਾਲੀ ਵਿੱਚ ਪਰੌਂਠੇ ਨਹੀਂ। ਆਹ ਦੇਖੋ ਵੀ ਕਣਕ ਦੇ ਵਿੱਚ ਯੂਰੀਆ ਪਾ ਰਹੇ ਆ। ਬੇਰੁੱਤੀ ਨਹਿਰ ਆ ਗਈ, ਅੱਧੀ ਚੱਲੀ ਜਾਂਦੀ ਹੈ, ਨਾ ਭਰਦੀ ਹੈ ਨਾ ਖਾਲੀ ਹੁੰਦੀ ਹੈ। ਆਹ ਦੇਖੋ ਵੀ ਇੰਨੀ ਠੰਡ ਦੇ ਵਿੱਚ ਯੂਰੀਆ ਪਾਉਣੀ ਪੈਂਦੀ ਹੈ, ਫੇਰ ਕਿਤੇ ਜਾ ਕੇ ਕਣਕਾਂ ਪਲਦੀਆਂ। ਐਂ ਹੁੰਦੀ ਹੈ ਕਿਸਾਨੀ। ਲੱਗਿਆ ਪਿਆ ਰਾਜਦੀਪ ਸਿੰਘ ਪੂਰੇ ਜ਼ੋਰ ਸ਼ੋਰ ਤੇ। ਸਰੋਂ ਆ ਗਈ ਵੀ ਵੱਡੇ ਵੱਡੇ ਪੱਤਿਆਂ ਵਾਲੀ, ਤਕਰੀਬਨ 1-1 ਫੁੱਟ ਤੱਕ ਚੌੜਾ ਪੱਤਾ ਹੋ ਜਾਂਦਾ ਹੈ ਸਰੋਂ ਦਾ। ਅੱਜ ਵੀ ਦਿਖਾਉਂਦੇ ਤੁਹਾਨੂੰ ਚੌੜਾ ਪੱਤਾ, ਜਿਹੜਾ 1 ਫੁੱਟ ਚੌੜਾ ਪੱਤਾ। ਆਹ ਦੇਖੋ ਵੀ, ਬਾਕੀ ਆਪਾਂ ਇਹਦੇ ਪੱਤੇ ਮਿਣ ਕੇ ਦਿਖਾਵਾਂਗੇ, ਉਹ ਆਪਾਂ ਅੱਗੇ ਅਲੱਗ ਤੋਂ ਵੀਡੀਓ ਪਾਉਣੀ ਹੈ। ਆਹ ਦੇਖੋ ਪੂਰਾ 1 ਫੁੱਟ ਚੌੜਾ ਪੱਤਾ ਹੈ ਸਰੋਂ। ਆਹ ਆ ਗਈ ਰਾਜਸਥਾਨ ਵਾਲੀ ਜਮੀ, ਵਿੱਚ ਸਰੋਂ ਮਿਕਸ ਹੈ। ਇੱਧਰ ਜ਼ਿਆਦਾ ਵੱਧ ਗਈ ਸੀ ਤੇ ਪਾਣੀ ਲੱਗਣ ਦੇ ਕਾਰਨ ਡਿੱਗ ਪਈ ਵਿਚਾਰੀ। ਇੱਥੇ ਰਾਜਸਥਾਨ ਦੇ ਵਿੱਚ ਨਾ ਹਾਈਟ ਬਹੁਤ ਜ਼ਿਆਦਾ ਕਰਦੀ ਹੈ, ਚਾਹੇ ਕੋਈ ਵੀ ਫਸਲ ਹੈ, ਜਿਹੜੇ ਜ਼ਮੀਨਾਂ ਦੇ ਵਿੱਚ ਜਾਨ ਬਹੁਤ ਜ਼ਿਆਦਾ ਹੈ, ਜਿਹਦਾ ਕਰਕੇ ਕਿ ਹਾਈਟ ਬਹੁਤ ਜ਼ਿਆਦਾ ਹੋ ਜਾਂਦੀ ਹੈ। ਕੋਈ ਜ਼ਿਆਦਾ ਯੂਰੀਆ DAP ਦੀ ਜ਼ਰੂਰਤ ਵੀ ਨਹੀਂ ਪੈ ਰਹੀ ਗੀ। ਹੁਣ ਕਣਕ ਦਾ ਯੂਰੀਆ ਪਾ ਰਹੇ 20-25 ਕਿੱਲੋ ਮਸਾਂ ਹੀ ਪਾਉਂਦੇ ਆ ਇੱਕ ਵਿੱਘੇ ਦੀ। ਆ ਗਈ ਸਰੋਂ, ਤੇ ਸਰੋਂ ਦੀ ਵੀ ਹਾਈਟ ਚੰਗੀ ਹੈ। ਵੈਸੇ ਪਛੇਤੀ ਸੀਗੀ, ਪਛੇਤੀ ਹੋਣ ਦੇ ਬਾਵਜੂਦ ਵੀ ਹਾਈਟ ਬਹੁਤ ਚੰਗੀ ਕਰ ਗਈ। ਬਾਕੀ ਕੁਆਲਿਟੀ ਬਹੁਤ ਵਧੀਆ ਖੜੀ ਹੈ ਇਸ ਟਾਈਮ ਬੂਝੇ ਦੀ, ਕੋਈ ਕਿਸੇ ਪ੍ਰਕਾਰ ਦੀ ਕੋਈ ਬਿਮਾਰੀ ਨਹੀਂ ਸ਼ਮਾਰੀ ਨਹੀਂ ਗੀ, ਬਿਲਕੁਲ ਇੱਕ ਨੰਬਰ ਆ। ਬਾਕੀ ਆਪਾਂ ਤੋਂ ਦੇਖ ਸਕਦੇ ਕਿਸ ਤਰ੍ਹਾਂ ਸ਼ਾਈਨਿੰਗ ਆ ਰਹੀ ਹੈ ਫੁੱਲਾਂ ਦੀ। ਆਹ ਦੇਖੋ ਵੀ।